3।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਸੁਣਾਓ ਜੀ, ਕਿੱਦਾਂ ਸਾਰੇ ਠੀਕ ਠਾਕ ਹੈ ਜੀ? ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਆਂ ਕਿ ਸਾਰੇ ਭੈਣ ਭਰਾ ਚੜ੍ਹਦੀ ਕਲਾ ਚ ਹੋਣ। ਤੇ ਹਾਂ ਕਾਕਾ, ਹੁਣ ਦੱਸ ਤੂੰ ਕੀ ਕਹਿੰਦਾ ਏ?
ਮਾਸਟਰ ਲੱਗੇ, ਕੋਈ ਮਾਸਟਰਾਂ ਦੀ ਸਟੋਰੀ ਸੁਣਾਓ ਕੋਈ ਵਧੀਆ ਜੀ, ਤੁਸੀਂ ਬਚਪਨ ਚ।
ਹਾਂ, ਮਾਸਟਰਾਂ ਦੀ ਸਟੋਰੀ ਵੀ ਹਾਜ਼ਰ ਹੈ। ਹਾਂਜੀ। ਇੱਕ ਨਾ ਜਿਵੇਂ ਮਤਲਬ ਤੁਸੀਂ ਮਾਸਟਰ ਹੋ, ਤੁਹਾਡੇ ਵਰਗਾ ਟੀਚਰ ਸੀ।
ਹਾਂਜੀ। ਹਾਂਜੀ, ਹਾਂਜੀ।
ਤੇ ਕੋਈ ਬੱਚਾ ਸਕੂਲ 'ਚ ਪੜ੍ਹਦਾ ਸੀ, ਇੱਕ ਦਿਨ ਉਹਦੀ ਮੰਮੀ ਨਾਲ ਆ ਗਈ। ਮੰਮੀ ਸੀ ਸੋਹਣੀ ਤੇ ਮਾਸਟਰ ਦੀ ਨਜ਼ਰ ਗਲਤ ਹੋ ਗਈ।
ਹਾਂਜੀ।
ਮਾਸਟਰ ਨਿੱਤ ਹੀ ਪੁੱਛ ਲਿਆ ਕਰੇ ਬੱਚੇ ਨੂੰ, ਮੈਂ ਤੇਰੀ ਮੰਮੀ ਯਾਦ ਕਰਦੀ ਐ? ਹੈਂ? ਉਹਨੇ ਘਰੇ ਦੱਸਣਾ ਆ ਕੇ ਬੱਚੇ ਨੇ।
ਹਾਂਜੀ।
ਉਹਨੇ ਆਪਦੇ ਘਰ ਵਾਲੇ ਨਾਲ ਗੱਲ ਕਰੀ, ਕਹਿੰਦੀ ਜੀ ਮਾਸਟਰ ਗਲਤ ਸੋਚ ਰਿਹਾ ਹੈ, ਮਤਲਬ ਵੀ ਐਂ ਕਹਿ ਰਿਹਾ ਮੇਰੇ ਬਾਰੇ। ਉਹਨਾਂ ਨੇ ਦੋਨਾਂ ਜੀਆਂ ਨੇ ਇੱਕ ਦਿਨ ਰਾਇ ਲਾਈ, ਅਖੇ ਸੱਦ ਲਾ। ਉਹਨੇ ਬੱਚੇ ਨੂੰ ਕਹਿ ਤਾ ਕਿ ਵੀ ਕਹਿ ਦੀਂ ਵੀ ਮੇਰੀ ਮੰਮੀ ਸਾਦੀ ਆ। ਉਹ ਕਹਿੰਦਾ, ਮਾਸਟਰ ਜੀ ਮੇਰੀ ਮੰਮੀ ਸਾਦੀ ਆ। ਮਾਸਟਰ ਤੋਂ ਕਿੱਥੇ ਖੜਿਆ ਗਿਆ ਭਰਾਵਾ, ਦਿੱਤੀ ਲੱਤ ਸਾਈਕਲ ਤੇ, ਚੱਲ ਘਰੇ।
ਮਾਸਟਰ ਘਰੇ।
ਤੇ ਘਰੇ ਹੁਣ ਮੰਮੀ ਕੱਲੀ ਸੀ। ਤੇ ਮਾਸਟਰ ਹੁਣ ਜਦੋਂ ਗਿਆ, ਕਹਿੰਦਾ ਜੀ ਮੈਨੂੰ ਯਾਦ ਕੀਤਾ? ਉਹ ਕਹਿੰਦੀ ਮਰੀ ਪਈ ਆ ਭਾਈ ਮੈਂ ਤਾਂ, ਜਿੱਦਾਂ ਦਾ ਯਾਦ ਕਰਦਾ ਤੂੰ, ਮੈਂ ਤਾਂ ਇਸ਼ਕ ਜਾਗ ਗਿਆ ਤੇਰੇ ਨਾਲ ਭਾਈ। ਤੇ ਉਹ ਭਾਈ ਉਦੋਂ ਨੂੰ ਹੁਣ ਉਹਨਾਂ ਦੀ ਤਾਂ ਰਾਇ ਲਾਈ ਸੀ ਦੋਨਾਂ ਜੀਆਂ ਦੀ, ਕਰਦੇ ਕਰਾਉਂਦੇ, ਕਰਦੇ ਕਰਾਉਂਦੇ, ਚੱਲ ਉਦੋਂ ਨੂੰ ਉਹਦੇ ਘਰ ਵਾਲਾ ਆ ਗਿਆ। ਜਦੋਂ ਉਹਨੇ ਗੇਟ ਖੜਕਾਇਆ, ਮਾਸਟਰ ਦੇ ਭਾਰੀ ਬਣ ਗਈ।
ਕੋਈ ਆ ਗਿਆ।
ਕਹਿੰਦਾ ਹੁਣ, ਕਹਿੰਦੀ ਵੀ ਇਹ ਤਾਂ ਗਰਮ ਵਾਲਾ, ਇਹ ਤਾਂ ਕੁੱਟੂ। ਕਹਿੰਦਾ ਹੁਣ, ਕਹਿੰਦੀ ਤੁਸੀਂ ਕੱਟਾ ਬਣ ਜਾਓ। ਮਾਸਟਰ ਦੇ ਗਲ 'ਚ ਰੱਸਾ ਬੰਨ੍ਹ ਕੇ ਉਹਨੇ ਕਿੱਲੇ ਨਾਲ ਬੰਨ੍ਹ ਕੇ ਉੱਤੇ ਬੋਰੀ ਪਾਤੀ ਵੀ ਕੱਟਾ ਹੈ। ਤੇ ਉਹ ਕਹਿੰਦਾ ਚੱਲ ਠੀਕ ਆ। ਮਾਸਟਰ ਕਿੱਲਾ ਫੜ ਕੇ ਖੜ ਗਿਆ ਵੀ ਕੱਟਾ ਬਣ ਗਿਆ। ਉਹ ਆ ਕੇ ਕਹਿੰਦਾ ਲਿਆ ਭਾਈ ਚਾਹ ਬਣਾ ਬਈ ਓਏ। ਉਹ ਕਹਿੰਦੀ ਚਾਹ ਤਾਂ ਨਹੀਂ ਜੀ ਅੱਜ, ਕਹਿੰਦੀ ਅਖੇ ਵੀ ਕੱਟਾ ਦੁੱਧ ਚੁੰਘ ਗਿਆ। ਕਹਿੰਦਾ ਇਹਦੀ ਮਾਂ ਨੂੰ ਜਾਂ ਕੱਟੇ ਨੂੰ ਪਹਿਲਾਂ ਦਾਣੇ ਦਿੰਦਾ ਮੈਂ। ਉਹਨੇ ਡਾਂਗ ਚੱਕ ਲਈ। ਜਦੋਂ ਡਾਂਗ ਚੱਕੀ, ਮਾਸਟਰ ਨੂੰ ਵੀ ਪਤਾ ਲੱਗ ਗਿਆ ਵੀ ਕਰੋਪੀ ਕੱਟੇ ਤੇ ਆ ਗਈ ਤੇ ਕੱਟਾ ਮੈਂ ਆ। ਮਾਸਟਰ ਨੇ ਕਿੱਲਾ ਘੁੱਟ ਕੇ ਫੜ ਲਿਆ। ਉਹਨੇ ਮਾਰੀਆਂ ਡਾਂਗਾਂ 10-12, ਮਾਸਟਰ ਦਾ ਸਿਰ ਖੋਲਣੀ 'ਚ ਵੱਜੇ, ਮਗਰੋਂ ਡਾਂਗ ਵੱਜੇ, ਸਿਰ ਖੋਲਣੀ 'ਚ ਵੱਜੇ, ਹਨਾ। ਜਦੋਂ ਜਮਾਂ ਐਨ ਖੁੰਗਲ ਹੋ ਗਿਆ, ਬੌਂਦਲ ਜੇ ਗਿਆ, ਉਦੋਂ ਕਹਿੰਦਾ ਛੱਡ ਦੇ ਕੱਟੇ ਨੂੰ, ਕਹਿੰਦਾ ਲੈਟ ਲੂਟ ਲੈਣ ਦੇ। ਕਹਿ ਕੇ ਅੰਦਰ ਵੜ ਗਿਆ, ਉਹਨੇ ਕੱਟਾ ਖੋਲ੍ਹਤਾ। ਮਾਸਟਰ ਗਿਆ ਸਤਰੇ ਬਤਰੇ ਬੋਰੀ ਲੈ ਕੇ। ਦੂਜੇ ਦਿਨ ਮਾਸਟਰ ਆਇਆ ਹੀ ਨਹੀਂ ਸਕੂਲ, ਕਿਉਂਕਿ ਹੁਣ ਬੌਂਦਲਿਆ ਪਿਆ ਸੀ ਬਈ, ਕੁੱਟਿਆ ਬਹੁਤ ਹੈ ਨਾ, ਪਿੱਠ ਲਾਲ ਕੀਤੀ ਪਈ।
ਸਹੀ ਹੈ।
ਤੀਜੇ ਦਿਨ ਸਕੂਲ ਆਇਆ। ਉਹ ਜਵਾਕ ਜਾ ਕੇ ਕਹਿੰਦਾ, ਭਾਈ, ਕਹਿੰਦਾ ਵੀ ਮਾਸਟਰ ਜੀ ਮੇਰੀ ਮੰਮੀ ਯਾਦ ਕਰਦੀ ਆ।
ਫੇਰ ਸਾਦੀ ਹੈ।
ਉਹ ਕਹਿੰਦਾ, ਨਾ ਕਾਕਾ, ਤੁਹਾਡੇ ਘਰੇ ਤਾਂ ਉਹ ਜਾਵੇ ਜਿਹਦੇ ਲੱਕੜ ਦੇ ਚਿੱਤੜ ਹੋਣ, ਲੋਹੇ ਦਾ ਸਿਰ ਹੋਵੇ। ਕਹਿੰਦਾ, ਸਾਲਿਓ ਚਾਰ ਚੁਫੇਰੇ ਹੀ ਕੁੱਟਦਾ ਤੇਰਾ ਰੈਡੀ ਤਾਂ ਓਏ, ਹੈਂ। ਕਹਿੰਦਾ, ਅਸੀਂ, ਕਹਿੰਦਾ, ਜਾਣ ਬੁੱਝ ਕੇ ਕੁੱਟ ਖਾਣ ਦਾ ਠੇਕਾ ਥੋੜ੍ਹੀ ਲਿਆ, ਹੈਂ।
ਸਹੀ ਹੈ।
ਕਈ ਵਾਰੀ ਐਂ ਵੀ ਹੋ ਜਾਂਦੀ ਹੈ, ਹਨਾ, ਵੀ ਮੱਲੋ ਮੱਲੀ ਬੰਦਾ ਫਸ ਜਾਂਦਾ। ਹਾਂ।
ਇੱਕ ਵਾਰੀ ਤੁਸੀਂ ਪੱਖਿਆਂ ਦਾ ਕੰਮ ਵੀ ਕਰਨ ਲੱਗੇ ਸੀ ਬਿਜਲੀ ਦਾ ਜੀ?
ਤੂੰ ਪੱਕੀ ਗੱਲ ਆ ਪੁੱਤ, ਉਹ ਭਾਗੀ ਕੇ ਪਿੰਡ ਦੇ ਵਿੱਚ ਕਰਿਆ ਸੀ ਕੰਮ ਅਸੀਂ।
ਠੀਕ।
ਸਾਡੇ ਤਾਏ ਦਾ ਮੁੰਡਾ ਸੀਗਾ ਲੱਛੂ, ਅੱਜ ਕੱਲ੍ਹ ਮਲੇਸ਼ੀਆ 'ਚ ਆ ਉਹ।
ਠੀਕ।
ਉਹ ਕੰਮ ਕਰਦਾ ਹੁੰਦਾ ਸੀਗਾ। ਮੈਂ ਤੇ ਮੇਰੇ ਤਾਏ ਦਾ ਮੁੰਡਾ ਬਹਾਦਰ ਹੁੰਦੇ ਸੀਗੇ ਛੋਟੇ, ਅਸੀਂ ਮਤਲਬ ਈਸ਼ੂ ਵਰਗੇ ਹੁੰਦੇ ਸੀ। ਅਸੀਂ ਮਗਰ ਕੰਮ ਸਿੱਖਣ ਜਾਂਦੇ ਸੀ। ਸਾਨੂੰ ਉਦੋਂ ਇੰਨਾ ਨਹੀਂ ਪਤਾ ਹੁੰਦਾ ਸੀ ਇਹਨਾਂ ਬਾਰੇ, ਇਲੈਕਟ੍ਰੀਸ਼ਨ ਬਾਰੇ ਵੀ ਕੀ ਹਿਸਾਬ ਕਿਤਾਬ ਆ ਇਹਦਾ। ਉਦੋਂ ਬੋਸ਼ ਹੁੰਦਾ ਸੀਗਾ ਪਿੱਤਲ ਦਾ, ਪੱਖੇ 'ਚ ਪੈਂਦਾ ਸਾਬਟ ਦੇ ਉੱਤੇ, ਹਨਾ। ਉਹ ਸਾਬਟ ਤੇ, ਆ ਜਾ ਰਾਜੂ, ਤੇਰੀ ਵੇਟ ਸੀ ਭਾਈ। ਤੇ ਉਹ ਬੋਸ਼ ਨਾ ਜਦੋਂ ਉੱਤੇ ਗਰੀਸ ਲਾ ਕੇ ਪਾ ਦਿੰਨੇ ਆਪਾਂ, ਜਿਹੜਾ ਪੱਖਾ ਉਹਦੀ ਆਵਾਜ਼ ਬੰਦ ਹੋ ਜਾਂਦੀ ਬਾਈ। ਅਸੀਂ ਮਿਸਤਰੀ ਨੂੰ ਵੇਖੀ ਜਾਣਾ, ਉਹਨੂੰ ਸਾਡੇ ਵਾਲੇ ਨੂੰ ਵੇਖੀ ਜਾਣਾ, ਵੇਖਦੇ ਵੇਖਦੇ ਸਿੱਖ ਗਏ।
ਹਾਂਜੀ।
ਤੇ ਅਸੀਂ ਭਰਾਵਾ ਬੋਸ਼ ਆਉਂਦਾ ਸੀਗਾ 2 ਰੁਪਈਆਂ ਦਾ ਯਾਰ, 5 ਰੁਪਈਆਂ ਦਾ ਯਾਰ, ਪੈਂਦਾ 20ਾਂ ਦਾ। ਅਸੀਂ ਤਾਂ ਭਰਾਵਾ ਜਿਹੜੀ ਕੋਈ ਪੱਖਾ ਲੈ ਕੇ, ਬੁੜੀ ਬੰਦਾ ਪੱਖਾ ਲੈ ਕੇ ਆ ਗਿਆ, ਅਸੀਂ ਕਹਿਣਾ ਬੋਸ਼ ਪਊ, ਬੋਸ਼ ਪਊ। ਅਸੀਂ ਤਾਂ ਆਥਣ ਨੂੰ 10 ਪਾ ਦੇਣੇ ਬੋਸ਼। ਇੱਕ ਦਿਨ ਇੱਕ ਬੁੜੀ ਆ ਗਈ, ਕਹਿੰਦੀ ਭਾਈ ਪੱਖਾ ਕਰੰਟ ਮਾਰਦਾ। ਮੈਂ ਕਿਹਾ ਮਾਤਾ ਬੋਸ਼ ਪਊ। ਬਹਾਦਰ ਮੈਨੂੰ ਕਹਿੰਦਾ ਕਰੰਟ ਮਾਰਦਾ। ਮੈਂ ਕਿਹਾ ਕੇਰਾਂ ਬੋਸ਼ ਪਾ, ਠਿੱਟ ਲਾ ਪੱਖੇ ਨੂੰ। ਮੈਂ ਕਿਹਾ ਅਸੀਂ ਢਾਹ ਲਿਆ।
ਫੇਰ?
ਤੇ ਅਸੀਂ ਖੋਲ੍ਹ ਕੇ ਤੇ ਬੋਸ਼ ਪਾਤਾ। ਜਦੋਂ ਅਸੀਂ ਢਾਹਿਆ ਪੱਖਾ, ਕਿਤੇ ਤਾਰ ਕਿਤੇ ਇੱਧਰ ਉੱਧਰ ਨਾਲ ਲੱਗਦੀ ਸੀ, ਹਟ ਗਈ ਲੱਗਣੋਂ ਬਾਈ। ਜਦੋਂ ਬੋਸ਼ ਪਾਇਆ, ਗਰੀਸ ਲਾ ਕੇ, ਇੱਕ ਤਾਂ ਪੱਖੇ ਦੀ ਆਵਾਜ਼ ਬੰਦ ਹੋ ਗਈ, ਹਵਾ ਤੇਜ਼ ਹੋ ਗਈ, ਹਨਾ। ਬੁੜੀ ਕਹਿੰਦੀ ਨਪੁੱਤਿਆਂ ਦਾ ਤੁਹਾਡਾ ਬਾਪੂ ਮੰਨੇ ਹੀ ਨਾ, ਕਿ ਉਹ ਕਿਹੜੇ ਮਿਸਤਰੀ ਆ ਕਿ। ਕਹਿੰਦੀ, ਮੈਂ ਕਿਹਾ ਮੁੰਡੇ ਸਾਰਾ ਜਾਣਦੇ ਆ। ਤੇ ਅਸੀਂ ਵੀ ਹੌਲੀ ਹੌਲੀ ਡਰਦਿਆਂ ਨੇ ਪਹਿਲਾਂ ਪੁੱਠਾ ਹੱਥ ਲਾਇਆ ਪੱਖੇ ਨੂੰ, ਪਹਿਲਾਂ ਪੇਚਕਸ ਜਿਹਾ ਲਾਇਆ ਜਗਣ ਜੇ ਵਾਲਾ, ਫਿਰ ਪੁੱਠਾ ਹੱਥ ਲਾ ਕੇ ਫਿਰ ਸਿੱਧਾ ਪਾ ਕੇ, ਲੈ ਮਾਤਾ, ਮੈਂ ਕਿਹਾ ਮਾਰਦਾ ਕਰੰਟ ਭੋਰਾ? ਕਹਿੰਦੀ ਨਾ ਭਾਈ। ਕਹਿੰਦੀ ਲਿਆਓ ਪੁੱਤ ਫੜਾਓ, ਕਿੰਨੇ ਪੈਸੇ? ਕੱਢ 20 ਰੁਪਈਏ ਸੀ। ਆਖਿਆ। ਅਸੀਂ ਤਾਂ ਬੋਸ਼ ਦੇ ਹੀ ਲੈਂਦੇ ਸੀ ਆਪਦੇ। ਮਾਤਾ ਜਦੋਂ ਲਮਕਾਉਂਦੀ ਲਮਕਾਉਂਦੀ ਗਈ, ਪੱਖੇ ਵੀ ਉਦੋਂ ਦੂਜੇ ਹੁੰਦੇ ਸੀਗੇ, ਆਹੋ, ਘੁਮਾ ਕੇ ਹੀ ਚਲਾਉਣੇ ਪੈਂਦੇ ਸੀ ਉਹ। ਜਦੋਂ ਘਰੇ ਲਗਈ ਤੇ ਉਹ ਸਾਲੇ ਦੀ ਤਾਰ ਫੇਰ ਲੱਗਣ ਲੱਗ ਗਈ ਨਾਲ। ਤੇ ਮਾਤਾ ਨੇ ਜਾ ਕੇ ਖੋਣਨੀ 'ਚ ਰੱਖ ਕੇ ਪੱਖਾ ਲਾਤਾ। ਬਾਪੂ ਪਿਆ ਸੀਗਾ, ਕਹਿੰਦੀ ਲੈ ਐਵੇਂ ਮਾਰੀ ਜਾਂਦਾ ਮੁੰਡਿਆਂ ਨੂੰ, ਪੱਖਾ ਨਹੀਂ ਆਉਂਦਾ, ਐ ਨਹੀਂ ਆਉਂਦਾ, ਕੰਮ ਨਹੀਂ ਆਉਂਦਾ। ਲਾ ਕੇ ਪਲੱਗ ਜਦੋਂ ਹੱਥ ਪਾਇਆ, ਐ ਫੜ ਲਈ ਪੱਖੇ ਨੇ। ਬੇਬੇ ਕਹਿੰਦੀ, ਬਾਪੂ ਨੇ ਪਲੱਗ ਖਿੱਚਿਆ। ਬਾਪੂ ਕਹਿੰਦਾ ਮਰ ਗਈ ਸੀ ਸਭ ਰੇਤ ਗਏ। ਕਹਿੰਦਾ ਤੈਨੂੰ ਮੈਂ ਕਿਹਾ ਨਾ ਕੰਮ ਨਹੀਂ ਆਉਂਦਾ। ਕਹਿੰਦੀ ਉੱਥੇ ਪਤਾ ਨਹੀਂ ਕਿਵੇਂ ਦਿਖਾਤਾ ਹੱਥ ਲਾ ਕੇ ਉਹਨਾਂ ਨੇ। ਥੋੜ੍ਹੀ ਜਿਹੇ ਟਾਈਮ ਬਾਅਦ ਵੇਖਿਆ ਬੇਬੇ ਦੇ ਇੱਕ ਹੱਥ 'ਚ ਡੰਡਾ, ਇੱਕ 'ਚ ਪੱਖਾ। ਮੈਂ ਕਿਹਾ ਚੱਲ ਬਈ ਛੁੱਟ ਚੱਲ ਮਿੱਤਰਾ, ਆ ਗਈ ਬੇਬੇ। ਬੇਬੇ ਕਹਿੰਦੀ ਖੜ੍ਹ ਜਾਓ ਨਪੁੱਤਿਆਂ ਦੇ, ਜਾਇਓ ਨਾ। ਮੈਂ ਕਿਹਾ ਹੁਣ ਤਾਂ ਬੇਬੇ ਸਾਡੇ ਕੋਲ ਸਾਈਕਲ ਆ, ਹੁਣ ਨਹੀਂ ਰਲਣ ਦਿੰਦੇ। 20 ਰਿਸ਼ਤੇਦਾਰੀਆਂ ਸਾਡੀਆਂ ਉੱਥੇ ਭਾਗੀ ਕੀ ਵੜ ਗਏ ਹਰਨਾਂ ਦੇ ਭਾਗੀ। ਬਾਅਦ 'ਚ ਉਹਨਾਂ ਨੂੰ ਪਤਾ ਲੱਗ ਗਿਆ ਵੀ ਇਹ ਬੋਸ਼ ਪਾਉਂਦੇ ਬਾਅਦ 'ਚ।
ਫੇਰ ਉਹ ਨਿਗਾਹ ਰੱਖਣ ਲੱਗ ਗਏ ਦੁਕਾਨ ਤੇ। ਸਾਡੇ ਵਾਲਾ ਕਹਿੰਦਾ ਵੀ ਨਹੀਂ, ਇਹਨਾਂ ਨੂੰ ਨਹੀਂ ਛੱਡਣਾ।
ਬਸ ਨਹੀਂ ਪਾਉਣੇ।
ਹਾਂ।
ਬੇਬੇ ਹੁੰਦੀ ਪਾਸੇ ਹੋ ਜਾਂਦੇ ਹੋਵੋਗੇ ਤੁਸੀਂ ਤਾਂ ਡਰਦੇ।
ਨਾ ਨਾ, ਉੱਥੇ ਅਸੀਂ ਬਾਹਲਿਆਂ ਦੇ ਪਾਏ ਬੁਸ਼। ਮੁੜ ਕੇ ਤਾਂ ਹਰੇਕ ਹੀ ਲਾਂਭਾ ਲੈ ਕੇ ਆ ਜਾਂਦੇ ਵੀ ਸਾਡੇ ਵੀ ਬੁਸ਼ ਪਾਤਾ, ਐਵੇਂ ਹੀ ਪਾਤਾ ਭਾਈ, ਸਾਡੇ ਵੀ ਐਵੇਂ ਹੀ ਪਾਤਾ। ਹਨਾ, ਮੈਂ ਕਿਹਾ ਐਵੇਂ ਕਾਹਤੋਂ ਪਾਤਾ? ਪੱਖੇ 'ਚ ਨੁਕਸ ਸੀ ਤਾਂ ਪਾਇਆ। ਅਸੀਂ ਸੀ ਮੁੱਢੋਂ ਸ਼ਰਾਰਤੀ, ਸਿਰੇ ਦੇ ਸ਼ਰਾਰਤੀ ਹੁੰਦੇ। ਸਕੂਲ 'ਚ ਵੀ ਇਹ ਕੰਮ ਸੀ ਸਾਡਾ ਤੇ ਉੱਥੇ ਵੀ ਇਹ ਕੰਮ ਸੀਗਾ।
ਰਾਜਸਥਾਨ ਰਹਿੰਦੇ ਰਹੇ ਹੋ ਤੁਸੀਂ, ਮੈਂ ਸੁਣਿਆ।
ਬਾਬਾ, ਇੱਕ
ਹਾਂ।
ਹਾਂ।
ਰਾਜਸਥਾਨ ਬੱਸ ਚਲਾਈ ਹੈ ਯਾਰ ਮੈਂ ਤੇਰੇ ਏਰੀਏ 'ਚ।
ਅੱਛਾ, ਉੱਧਰ ਕੇ?
ਹਾਂ, ਗੈਸਮਪੁਰਾ, ਰਾਏ ਸਿੰਘ ਨਗਰ, ਕਰਨਪੁਰ, ਪਦਮਪੁਰ, ਇਹ ਭੇੜ ਵਾਲੀ, ਰਾਜਪੁਰਾ, ਮੌੜ, ਖਿੱਚੀਆਂ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਠੀਕ ਹੈ, ਸਾਰੇ ਉਧਰ ਬੱਸਾਂ ਚਲਾਈਆਂ ਬਹੁਤ।
ਸੁਣਾਓ ਕੋਈ ਗੱਲਬਾਤ ਬੱਸਾਂ ਬੁੱਸਾਂ ਦੀ।
ਮਾਮਾ, ਇੱਕ ਤੂੰ ਦੱਸਿਆ ਸੀਗਾ ਟੈਂਪੂ ਤੇ ਆਏ ਸੀਗੇ ਬਦਮਾਸ਼, ਆਪਦੇ ਆਪ ਨੂੰ ਬਾਹਲਾ ਸਮਝਦਾ ਸੀਗਾ ਵੀ ਮੈਂ ਬਦਮਾਸ਼ ਹੁੱਕੋ ਬਦਮਾਸ਼।
ਹਾਂ, ਹੁੱਕੋ, ਹੁੱਕੋ। ਹੁੱਕੋ, ਹੁੱਕੋ ਦੀ ਗੱਲ ਸੁਣ ਲਓ, ਤੇ ਮੈਂ ਇੰਟਰਵਿਊ 'ਚ ਥੋੜ੍ਹਾ ਜਿਹਾ ਘੱਟ ਦੱਸਿਆ।
ਹਾਂਜੀ ਹਾਂਜੀ।
ਅਸੀਂ ਹੁਣ ਨਵਾਂ ਨਵਾਂ ਹੋਟਲ ਕਰਿਆ ਜਾ ਕੇ ਉੱਥੇ ਨਾ, ਜਿਹੜਾ ਬੰਦਾ ਆਪਣਾ ਹੋਟਲ ਕਰਦਾ ਨਾ ਪੰਜਾਬ ਦਾ ਜਾ ਕੇ, ਉਹ ਏਰੀਏ ਦੇ ਲੋਕ ਉਹ ਤੇ ਦਾਦਾਗਿਰੀ ਬਹੁਤ ਕਰਦੇ ਆ ਵੀ ਇਹਨੂੰ ਭਜਾਓ।
ਠੀਕ ਹੈ ਜੀ।
ਹੁੱਕੋ ਭਰਾਵਾ ਪਹਿਲੇ ਦਿਨ ਤਾਂ ਆਇਆ ਹਨਾ, "ਹੇ ਸਰਦਾਰ ਜੀ, ਤਾਰੀ ਮਾਂ ਕੋ," ਐਸੇ ਵੈਸੇ ਗਾਲਾਂ ਕੱਢੀਆਂ 10-12 ਸਾਨੂੰ ਸਾਲੇ ਨੇ ਯਾਰ। ਉਹ ਮੈਂ ਕਿਹਾ ਚੱਲ ਯਾਰ ਰੋਟੀਆਂ ਖਵਾ ਦਿਓ ਯਾਰ, ਦਫਾ ਕਰੋ ਹਨਾ, ਜਾਣ ਦਿਓ। ਚੱਲ ਅਸੀਂ ਖਵਾ ਦਿੱਤੀਆਂ ਰੋਟੀਆਂ ਹਨਾ, ਵੀ ਚੱਲ ਦਫਾ ਕਰੋ ਯਾਰ, ਗਿਆ ਤਾਂ ਗਿਆ। ਉਹ ਆਏ ਵੀ ਥ੍ਰੀ ਵੀਲਰ ਤੇ ਕੰਜਰ ਦੇ ਵੱਡੇ ਬੈਲੀ ਹਨਾ। ਦੂਜੇ ਦਿਨ ਸਾਲਾ ਟਾਈਮ ਨਾਲ ਹੀ ਫੇਰ ਆ ਗਿਆ। "ਹਾਏ ਸਰਦਾਰ ਜੀ, ਹੁੱਕੋ ਆਇਆ ਹੈ।" ਮੈਂ ਕਿਹਾ ਹੁੱਕੋ ਆਇਆ ਹੈ, ਅੱਜ ਜਾਣ ਨਹੀਂ ਦੇਣਾ ਸੁੱਕੋ। ਹੁੱਕੋ, ਮੈਂ ਕਿਹਾ ਅੱਜ ਨਹੀਂ ਜਾਂਦਾ ਸੁੱਕੋ। ਤੇ ਮੈਂ ਪਹਿਲਾਂ ਹੀ ਵੇਖ ਲਿਆ, ਮੈਂ ਕਿਹਾ ਦੇਖ ਉਰਾਂ ਆ, ਮੈਂ ਕਿਹਾ ਉਰਾਂ, ਹਨੇਰੇ ਚ ਲੈ ਗਿਆ। ਮੈਂ ਕਿਹਾ ਗੱਡੀ ਵਾਲਿਆ, ਗਾੜੀ ਵਾਲੇ ਕੀ ਮਾਂ ਕਾ, ਮੈਂ ਕਿਹਾ ਮੇਰਾ ਲਫੜਾ ਬੈਠਾ ਤੇ ਮੈਂ ਕਿਹਾ, ਹੈਂ ਚਾਚਾ? ਕਹਿੰਦਾ ਚਾਚਾ ਜੀ, ਉਦੋਂ ਹੀ ਜੀ ਕਹਿ ਦਿੰਦੇ ਆ ਪਹਿਲੇ ਲੱਫੜ ਨਾਲ ਹੀ ਇਹ। ਜਦੋਂ ਉਹਨੇ ਥ੍ਰੀ ਵੀਲਰ ਵਾਲੇ ਨੇ ਦੇਖਿਆ ਵੀ ਇਹ ਤਾਂ ਚਪੇੜਾਂ ਦਾ ਖੜਕਾ ਹੈ ਹਨੇਰੇ ਚ, ਹੁਣ ਉਹਨੂੰ ਕੀ ਦਿਸੇ, ਓਏ ਰੋਟੀ ਲੈ ਕੇ ਆ, ਉੱਥੇ ਬੈਠਾ ਕਰੀ ਜਾਵੇ। ਜਦੋਂ ਉਹਨੂੰ ਦੇਖਿਆ ਵੀ ਖੜਕਾ ਚਪੇੜਾਂ ਦਾ ਹੈ, ਵੀ ਚਪੇੜਾਂ ਤਾਂ ਆਪਣੇ ਵਾਲੇ ਦੇ ਪੈਂਦੀਆਂ। ਉਹ ਕਹਿੰਦਾ ਕੀ ਮੰਗਦਾ ਹੈ? ਨਾ, ਕਹਿੰਦਾ ਕੁਛ ਨਹੀਂ। ਮੈਂ ਕਿਹਾ ਮੰਗਦਾ ਹੈ ਕੋ? ਨਾ ਸਰਦਾਰ ਜੀ, ਕਹਿੰਦਾ ਕੁਛ ਨਹੀਂ। ਮੈਂ ਕਿਹਾ ਰੱਖੋ ਰੋਟੀਆਂ ਇਹਨੂੰ। ਤੂੰ ਰੋਟੀਆਂ ਲੈ ਕੇ, ਮੈਂ ਕਿਹਾ ਇਹ ਨਹੀਂ, ਜਿਹੜੀਆਂ ਉਧਰ ਭਾਂਡੇ ਧੋਣੇ ਹੁੰਦੇ ਆਪਾਂ, ਉੱਥੇ ਬਚੀਆਂ ਉਹ ਰੱਖੋ। ਚੱਕੋ ਨਾਲੀ ਚੋਂ ਮਿਰਚਾਂ ਮੁਰਚਾਂ ਸਾਰੀਆਂ ਰੱਖੋ ਸਾਲੇ ਨੂੰ। ਰੱਖ ਦਿੱਤੀਆਂ ਭਰਾਵਾ, ਗਚੜ ਗਚੜ ਖਾ ਗਿਆ ਸਾਲਾ। ਮੈਂ ਕਿਹਾ ਸਾਰੀਆਂ ਖਾ। ਹਾਂ ਹਾਂ, ਕਹਿੰਦਾ ਇੱਕ ਨਹੀਂ ਛੱਡੂੰਗਾ, ਕਹਿੰਦਾ ਬੇਫਿਕਰ ਰਹੋ।
ਕੋਈ ਕਰਦਾ।
ਹਾਂ, ਹੁੱਕੋ ਮੇਰੇ ਪੈਰਾਂ 'ਚ ਬੈਠਾ, ਉਹਨੂੰ ਮੈਂ ਕਿਹਾ ਹੁਣ ਕੁਹਾੜੀ ਲੈ ਕੇ ਆਓ ਲੱਕੜਾਂ ਵਾਲੀ। ਉਹ ਕਹਿੰਦਾ ਕੀ ਕਰਨਾ? ਮੈਂ ਕਿਹਾ ਇਹਦੀਆਂ ਲੱਤਾਂ ਵੱਢਾਂਗੇ, ਫਿਰ ਸਿਰ ਵੱਢਾਂਗੇ। ਹੁੱਕੋ ਕਹਿੰਦਾ ਨਾ ਬਾ ਚਾਚਾ ਜੀ, ਗਲਤੀ ਹੋ ਗਈ, ਦੁਬਾਰਾ ਕਭੀ ਇਧਰ ਆਏਂਗੇ ਹੀ ਨਹੀਂ ਕਹਿੰਦਾ। ਮੈਂ ਕਿਹਾ ਨਾ ਨਾ ਹੁੱਕੋ, ਮੈਂ ਕਿਹਾ ਤੈਨੂੰ ਤਾਂ ਛੱਡਣਾ ਹੀ ਨਹੀਂ ਨਾ, ਤੈਨੂੰ ਤਾਂ ਮਾਰਨਾ ਅੱਜ ਰਾਤ ਨੂੰ।
ਕਿਸੇ ਜੋਗਾ ਨਹੀਂ।
ਹੁੱਕੋ ਕਹਿੰਦਾ ਨਾ ਚਾਚਾ, ਗਲਤੀ ਹੋ ਗਈ। ਮੈਂ ਤਾਂ ਕਰੇ ਤੇ 3 ਵੀਲਰ ਵਾਲੇ ਨੂੰ ਅਸੀਂ ਭਰਾਵਾ ਮਾਰ ਕੇ ਦਬ ਕੇ ਅਸੀਂ ਜਿੰਨੀ ਪੁਰਾਣੀ ਮਿਰਚ ਨਾਲੀਆਂ ਨੂਲੀਆਂ 'ਚ ਗੰਦੇ ਪਾਣੀ 'ਚ ਪਈ ਸਾਰੀ ਖਵਾਤੀ। ਖਾ ਕੇ ਤੇ ਖੜਾ ਹੋ ਕੇ ਮੈਂ ਕਿਹਾ ਪੈਸੇ ਖੜੇ ਰੱਖ ਪੈਸੇ। ਉਹਦੇ ਕੋਲੋਂ 500 ਰੁਪਏ ਇੱਕੋ ਹੀ ਨਿਕਲਿਆ। ਮੈਂ ਕਿਹਾ ਰੱਖ, ਫੜੋ ਇਹ ਤਾਂ ਮੈਂ ਕੱਲ੍ਹ ਵਾਲੇ ਵੀ। ਉਹਨੇ ਦੇ ਕੇ 500 ਰੁਪਈਆ ਕਹਿੰਦਾ ਮੈਂ ਜਾਊਂ? ਮੈਂ ਕਿਹਾ ਹਾਂ ਜਾ। ਮੈਂ ਕਿਹਾ ਇਹਦੇ ਘਰੇ ਦੱਸ ਦੀ, ਛੁਡਾ ਕੇ ਲੈ ਜਾਣਗੇ। ਉਦੋਂ ਨੂੰ ਸਾਡਾ ਜੇਕੇ ਹੁੰਦਾ ਸੀਗਾ ਮੁੰਡਾ ਰਾਜਸਥਾਨੀ, ਉਹ ਵੀ ਬਦਮਾਸ਼ ਸੀ ਉੱਥੇ, ਉਹ ਆ ਗਿਆ, ਬਿਸ਼ਨੋਈ ਹੈ। ਆਉਣ ਸਾਰ ਉਹਨੇ ਢਾਹ ਲਿਆ ਹੁੱਕੋ। ਉਹ ਮੈਂ ਕਿਹਾ ਕੰਜਰ ਦੇ ਢੋਲਕੀ ਥੋੜਾ ਵੀ ਸਿੱਖਣਾ ਹੈ ਕੁਛ ਇਹ ਤੇ, ਇਹਦਾ ਪਹਿਲਾਂ ਹੀ ਬਹੁਤ ਕੁੱਟਿਆ ਸੀ। ਤੇ ਉਹਨੇ ਅੱਗ 'ਚ ਉਹਨੇ ਸੱਟ ਲਿਆ, ਮਸਾਂ ਕੱਢਿਆ ਸੀ। ਮੈਂ ਕਿਹਾ ਨਾ ਨਾ ਨਾ, ਠੰਡ ਬੜੀ ਸੀ। ਦੂਜੇ ਦਿਨ 8 ਵਜੇ ਤੱਕ ਕੁੱਟੀ ਗਏ ਸੁੱਖੋ ਨੂੰ ਬਈ। 8 ਵਜੇ ਬਾਹਾਂ ਮਗਰ ਬੰਨ੍ਹ ਲਈਆਂ, ਹੁੱਕੋ ਬਲੈਰੋ ਦੇ ਮੂਹਰੇ ਬੰਨ੍ਹ ਲਿਆ, ਕੈਂਪਰ ਦੇ ਉੱਤੇ ਬਿਠਾ ਲਿਆ ਤੇ ਬਾਜ਼ਾਰ 'ਚ ਜਾ ਕੇ ਲਾਹ ਲਿਆ ਸੀ। ਤੋਰ ਕੇ ਲਗਾਏ, ਦੇ ਡੰਡਾ ਲੈ ਡੰਡਾ। ਹੁੱਕੋ ਕਰੇ, "ਏ ਸਰਦਾਰ ਜੀਜਾ ਜੀ ਹੈ ਆਪਣੇ, ਸਰਦਾਰ ਜੀਜਾ ਜੀ ਹੈ ਆਪਣੇ।" ਘਰ ਤੱਕ ਲਗਾਏ। ਮੰਤਰੀ ਦਾ ਮੁੰਡਾ ਵੱਜਦਾ ਸੀ ਉਹ। ਤੇ ਮੰਤਰੀ ਜੀ ਮੂਹਰੇ ਕਰਦੇ ਫਿਰਨ, "ਅੱਛਾ ਹੁਆ ਸਰਦਾਰ ਜੀ," ਕਹਿੰਦੇ, "ਇਹਨੂੰ ਵੀ ਕੋਈ ਮਿਲਿਆ, ਹਾਂ, ਬਹੁਤ ਅੱਛਾ ਕਰਿਆ," ਕਹਿੰਦੇ। ਉਹੀ ਬੰਦਾ ਤੀਜੇ ਦਿਨ ਫੋਨ ਲਾਇਆ।
ਕੀ ਕਹਿੰਦਾ?
ਕਹਿੰਦਾ, "ਓ ਚਾਚਾ, ਪਹਿਚਾਨਾ ਨਹੀਂ?" ਮੈਂ ਕਿਹਾ, "ਨਾ।"
ਚਾਚਾ ਬਣਾ ਲਿਆ।
"ਆਪਕਾ ਬੇਟਾ ਹੁੱਕੋ।" ਮੈਂ ਕਿਹਾ, "ਕੋਈ ਕਸਰ ਰਹਿ ਗਈ?" ਕਹਿੰਦਾ, "ਨਾ ਚਾਚਾ, ਸਬਜ਼ੀ ਕੀ ਦੁਕਾਨ ਕਰੀ ਹੈ, ਸਬਜ਼ੀ तो ले ਜਾਇਆ ਕਰੋ।" ਅੱਛਾ, ਮੈਂ ਕਿਹਾ ਕੰਮ ਲੱਗ ਗਿਆ ਕੰਜਰ ਦੇ, ਤੇਰੇ ਤਾਂ ਕੁੱਟ ਰਾਸ ਆ ਗਈ ਓਏ। ਮੁੜ ਕੇ ਉਹਦਾ ਪਿਓ ਕਹਿੰਦਾ, ਤੇਰੀਆਂ ਜੁੱਤੀਆਂ ਨੇ ਕੰਮ ਲਾਤਾ ਇਹਨੂੰ।
ਠੀਕ ਹੈ। ਸਹੀ ਰਾਹ ਪਾਤਾ ਤੁਸੀਂ।
ਹਾਂ ਲੈ, ਇੱਕ ਵਾਰੀ ਬਰਾਤ ਕੁੱਟੀ ਅਸੀਂ ਉੱਥੇ।
ਰਾਜਸਥਾਨ ਚ?
ਹਾਂ, ਉਹ ਵੀ ਬਰਾਤ ਵਾਲੇ ਆਏ, ਮਗਰ ਆਏ, ਉਹ ਤੇ ਚੱਪਲਾਂ 'ਚ ਹੀ ਫਿਰਦੇ ਹੁੰਦੇ ਆ, ਉੱਥੇ ਕਿਹੜੀ ਬਰਾਤ ਆ ਯਾਰ। ਤੇ ਉਹ ਮੈਂ ਟੋਪੀ ਜਿਹੀ ਲੈ ਕੇ, ਉਹ ਪੱਗ ਜਿਹੀ ਐਵੇਂ ਉਹ ਦੂਜੀ ਹੁੰਦੀ ਆ ਊਈਂ, ਤੇ ਆ ਕੇ ਤੇ ਸਾਡੇ ਹੋਟਲ ਦੇ ਦੇਸੀ ਪਊਏ ਜਿਹੇ ਹੁੰਦੇ ਆ, ਉੱਥੇ ਕਿਹੜਾ ਆਪਣੇ ਵਾਂਗੂ ਆ ਵੀ ਐਂ ਸ਼ਰਾਬ ਆ ਗਈ, ਚੱਲ ਪਈ ਵਿਆਹ 'ਚ।
ਆਈ ਨਹੀਂ ਹੈਗਾ।
ਚੋਰੀ ਪੀਂਦੇ।
ਉਹਦਾ ਆਪੋ ਆਪਣੀ ਪੀਣੀ ਆ, ਵਿਆਹ ਵਾਲਾ ਤਾਂ ਪਿਆਉਂਦਾ ਹੀ ਨਹੀਂ।
ਨਹੀਂ, ਉਹ ਤਾਂ ਗਰੀਬੀ ਦਾ ਵੀ ਚ ਵਿਆਹ ਹੁੰਦਾ ਤੇ ਖਰਚਾ ਪੂਰਾ ਹੁੰਦਾ।
ਉਹ ਯਾਰ ਖਰਚਾ ਹੋਰ ਹੀ ਲੰਡੂ ਕੰਮ ਤੇ ਹੀ ਕਰੀ ਜਾਂਦੇ ਆ ਯਾਰ।
ਆਪਣੇ ਵਾਂਗੂ ਨਹੀਂ, ਜਿਵੇਂ ਆਪਣੇ ਤਾਂ ਚਾਰ ਚੱਕ ਤੇ ਉਹ।
ਨਾ, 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 ਨਾ। ਆਪਣੇ ਵਾਂਗੂ ਕਿੱਥੇ ਯਾਰ, ਉਹਦਾ ਟੈਂਟ ਲਾਇਆ ਹੁੰਦਾ। ਮੰਨ ਲਾ ਜਿਵੇਂ ਹੁਣ ਬਰਾਤ ਆ ਗਈ, ਬੱਸ ਆ ਗਈ, ਨਾਲ ਗੱਡੀਆਂ ਆ ਗਈਆਂ, ਨਾਲ ਡੰਮ ਡੂੰ ਡੰਮ ਡੂੰ, ਗੱਡੀ 'ਚ ਹੀ ਡੀਜੇ ਵੱਜੀ ਜਾਂਦਾ।
ਡੀਜੇ ਹੁੰਦੇ ਉਹਨਾਂ ਦੇ।
ਹਨਾ? ਤੇ ਬੱਸ 'ਚ ਚੀਕਾਂ ਮਾਰਦੀ ਆਉਂਦੀ ਆ ਮੰਡੀਰ, ਤੇ ਜਦੋਂ ਉੱਥੇ ਆ ਕੇ ਢੋਲ ਵੱਜਦੇ ਆ, ਜਦੋਂ ਡੀਜੇ ਮੂਹਰੇ ਨੱਚਦੇ ਜਾਂਦੇ ਆਏ, ਜਿਹਦੇ ਕੋਲੇ ਪਊਆ ਹੁੰਦਾ ਉਹਦੇ ਮਗਰ ਹੀ ਨੱਚਦੇ ਜਾਂਦੇ ਸਾਰੇ, ਹੇ ਦੇ ਨਾ ਘੁੱਟ, ਹੇ ਦੇ ਨਾ। ਉਹ ਮੈਂ ਵੀ ਸੋਚਿਆ, ਮੈਂ ਕਿ ਇਹਦੇ ਮਗਰ ਹੀ ਕਾਹਤੋਂ ਲੈਣ ਲਾਈ ਫਿਰਦੇ ਆ?
ਹਾਂ।
ਮੈਂ ਕਿਹਾ ਇਹਦੇ ਕੋਲੇ ਕੀ ਆ ਕਿ ਇਹਦੇ ਕੋਲੇ ਪਊਆ? ਮੈਂ ਕਿਹਾ ਇਹਦੇ ਭੈਣ ਦੇਣੇ। ਮੈਂ ਕਿਹਾ ਕੁੜੀ ਵਾਲੇ ਨੀ ਦਿੰਦੇ? ਕਹਿੰਦਾ ਨਾ। ਮੁੰਡੇ ਵਾਲੇ ਵੀ ਕਹਿੰਦੇ ਨਾ।
ਇਹਦਾ ਆਪਦੀ ਆ।
ਮੈਂ ਕਿਹਾ ਫੇਰ? ਕਹਿੰਦਾ ਆਪੋ ਆਪਣੀ ਪੀਣੀ ਹੈ, ਕਹਿੰਦਾ ਸਾਡੇ ਕੋਲੇ ਪੈਸੇ ਨਹੀਂ, ਇਹਦੇ ਕੋਲੇ ਹੈਗੇ ਆ। ਮੈਂ ਕਿਹਾ ਫਿਰ ਇਹੀ ਸਰਦਾਰ ਅੱਜ ਤਾਂ ਹਨਾ।
ਹਾਂ।
ਉੱਥੇ ਨਹੀਂ ਕੋਈ ਪੁੱਛਦਾ, ਥੱਲੇ ਬਹਿ ਕੇ ਰੋਟੀ ਖਾਣੀ ਆ। ਆਈ ਇਸ਼ੂ ਹੋਣ ਵਾਲਾ ਸੀ ਤੇ ਜਿਨ੍ਹਾਂ ਦੇ ਅਸੀਂ ਘਰੇ ਰਹਿੰਦੇ ਹੁੰਦੇ ਸੀ ਛੰਨਾ ਜੀਆਂ 'ਚ, ਉਹਨਾਂ ਦੇ ਮੁੰਡੇ ਦਾ ਵਿਆਹ ਤੇ ਜਾਣਾ ਵੀ ਲਾਜ਼ਮੀ ਸੀ।
ਠੀਕ ਹੈ। ਹੂੰ।
ਮੈਂ ਕਿਹਾ ਯਾਰ ਮੁੜ ਕੇ ਵੀ ਘਰੇ ਆਉਣਾ। ਤੇ ਹਰਿਆਣੇ ਦੇ ਬਾਰਡਰ ਤੇ ਵਿਆਹ ਜਮਾ ਰਾਜਸਥਾਨ ਦੇ ਤੇ ਹਰਿਆਣੇ ਦੇ। ਉਧਰੋਂ ਹਰਿਆਣੇ ਚੋਂ ਬਰਾਤ ਆ ਗਈ ਨਾਰਨੌਲ ਤੋਂ, ਮੈਂ ਅੱਗੇ ਚਲਿਆ ਗਿਆ। ਬਰਾਤ ਬੜੇ ਜੋਸ਼ ਨਾਲ ਆਈ ਬਈ, ਦੇ ਦਗੜ ਦੂੰ ਦੇ ਦਗੜ ਦੂੰ ਹਨਾ, ਪੂਰਾ ਖੜਕਾ ਦੜਕਾ ਹੋਇਆ।
ਠੀਕ।
ਤੇ ਮੈਨੂੰ ਵੀ ਪਤਾ ਲੱਗ ਗਿਆ ਵੀ ਬਰਾਤ ਆ ਗਈ ਹਨਾ। ਮੈਨੂੰ ਵੀ ਪੂਰਾ, ਮੇਰਾ ਵੀ ਲੂਈ ਕੰਡਾ ਖੜਾ ਹੋ ਗਿਆ ਵੀ ਸਾਡੇ ਵਾਲੇ ਆ ਗਏ, ਵੀ ਪੂਰਾ ਢੋਲ ਢਮੱਕਾ ਯਾਰ।
ਹਾਂ।
ਤੇ ਬੱਸ ਆਉਣ ਸਾਰ ਹੀ ਮੈਂ ਵੀ ਨਾਲ ਰਲ ਗਿਆ ਉਹਨਾਂ ਦੇ।
ਹਾਂ।
ਬੱਸ ਸੀਗੀ ਤੇ ਬੱਸ ਟੈਂਟ 'ਚ ਵੜ ਗਏ। ਉੱਥੇ ਪੱਤਲਾਂ ਤੇ ਰੋਟੀ ਖਾਧੀ ਉਹਨਾਂ ਨੇ ਥੱਲੇ ਬਹਿ ਕੇ, ਪੂਰੀਆਂ ਛੋਲੇ ਜੇ ਖਾ ਕੇ, ਤੇ ਦੂਜੇ ਪਾਸੇ ਇੱਕ ਇੱਕ ਚਾਹ ਦਾ ਕੱਪ ਪੀ ਕੇ, ਤੇ ਬੱਸ ਵਾਲੇ ਨੇ ਹਾਰਨ ਤੇ ਹੱਥ ਰੱਖਤਾ, ਤਕੜਤਾ ਤਕੜਤਾ ਤਕੜਤਾ। ਮੈਂ ਕਿਹਾ ਹਾਰਨ ਜੁੜ ਗਿਆ, ਉਹਦੀਆਂ ਤਾਰਾਂ ਜੁੜ ਗਈਆਂ, ਜਾਓ ਭੱਜੋ। ਕਹਿੰਦੇ ਨਹੀਂ ਉਹ ਸਾਦਾ ਹੈ। ਮੈਂ ਕਿਹਾ ਕਿਉਂ, ਹੁਣ ਹੋਰ ਕਿਤੇ ਲੈ ਜਾਣਾ? ਕਹਿੰਦਾ ਨਹੀਂ, ਮੁੜ ਕੇ ਜਾਣਾ ਘਰਾਂ ਨੂੰ। ਸਾਲਿਓ ਆਏ ਤਾਂ ਹੋਣਾ। ਮੈਂ ਕਿਹਾ, ਕਹਿੰਦਾ ਬਸ ਜੀ ਮਿਲੀ ਆ। ਮੈਂ ਕਿਹਾ ਜੀ ਮਿਲੀ ਆ ਬਸ? ਕਹਿੰਦਾ ਬਸ ਖਾ ਲਈ ਰੋਟੀ, ਚਲੋ ਘਰਾਂ ਨੂੰ। ਮੈਂ ਕਿਹਾ ਰੋਟੀ ਖਾਣੀ ਆਈ ਸੀ ਏਡੀ ਦੂਰ? ਕਹਿੰਦਾ ਹਾਂ। ਬੇਟੇ ਮੂੰਹ, ਮੈਂ ਕਿਹਾ ਤੁਹਾਡੇ ਹੋ ਗਿਆ ਵਿਆਹ? ਕਹਿੰਦੇ ਹਾਂ ਬਸ। ਕਹਿੰਦਾ ਹੁਣ ਫੇਰਿਆਂ ਵਾਲੇ ਰਹਿਣਗੇ, ਉਹ ਸਵੇਰੇ ਆ ਜਾਣਗੇ, ਆਪਾਂ ਚੱਲੀਏ। ਮੈਂ ਕਿਹਾ ਫੁੱਦੂ ਕੁੜੀ ਵਾਲੇ ਆ, ਫੁੱਦੂ ਮੁੰਡੇ ਵਾਲੇ ਆ। ਤੇ ਕੁੜੀ ਵਾਲਾ ਇਹਨਾਂ ਨੂੰ ਦਿੰਦਾ 20,000 ਹੈਂ, ਤੇ ਮੁੰਡੇ ਵਾਲੇ ਤੋਂ 20,000 ਬੱਸ ਵਾਲਾ ਕਿਰਾਇਆ ਲੈ ਗਿਆ ਉਹ 25,000, ਠੀਕ ਹੈ। ਤੇ ਉਹ 20,000 ਦਿੰਦਾ, ਇਹ ਰੋਟੀ ਉੱਥੇ ਘਰੇ ਖਵਾ ਦਿੰਦਾ ਇਹਨਾਂ ਨੂੰ, ਲਗੜ ਦੁਗੜ ਨੂੰ, ਹੈਂ। ਵੀ ਦੱਸ ਐਡੀ ਦੂਰ ਰੋਟੀ ਖਵਾਉਣ ਲਿਆਏ ਆ ਤੇ ਪੈਰ ਮਿੱਧਦੇ ਆਉਂਦੇ ਆ ਇੱਕ ਦੂਜੇ ਦੇ, ਉਦੋਂ ਹੀ ਭੱਜ ਗਏ।
ਨਹੀਂ।
ਆ ਵਿਆਹ ਉਹਨਾਂ ਦੇ। ਉਹ ਜਾ, ਮੈਂ ਕਿਹਾ ਸਾਡੇ ਨਹੀਂ, ਮੈਂ ਕਿਹਾ ਭਰਾਵਾ ਤੜਕੇ ਤੋਂ ਲੈ ਕੇ ਆਥਣ ਤੱਕ ਰੁਪਈਆਂ ਵਾਲੀ ਧੁੱਕੀ ਨਿਕਲ ਜਾਂਦੀ, ਮੈਂ ਕਿਹਾ ਘਰ ਵਾਲੇ ਦੀ।
ਆਪਣੇ ਤਾਂ 5-6 ਦਿਨ ਪਹਿਲਾਂ ਹੀ ਸ਼ੁਰੂ ਹੋ ਜਾਂਦਾ ਵਿਆਹ ਹਜੇ ਸ਼ਗਨ ਹੁੰਦਾ ਤੇ ਪਹਿਲਾਂ ਹੀ ਆ ਤੂੰ।
ਹਾਂ
ਦੋ ਦਿਨ ਤਾਂ ਰੁੱਸੇ ਮਨਾਉਣ ਤੇ
ਨਾ ਨਾ, ਉਹਨਾਂ ਦੇ ਤੈਨੂੰ ਦੱਸੀ ਉਹਨਾਂ ਦੇ ਚਾਰ ਨਾਲ ਦੀ
ਉਹਨਾਂ ਦਾ ਮਾਮਾ ਮੇਰੇ ਹਿਸਾਬ ਨਾਲ ਫੁੱਫੜ ਮਾਮੇ ਵੀ ਨਹੀਂ ਰੁੱਸਦੇ ਹੋਣੇ, ਜਿਹੜੇ ਹਿਸਾਬ ਨਾਲ ਆਪਣੇ ਦਾ ਕਹਿੰਦੇ ਫੁੱਫੜ ਰੁੱਸ ਗਿਆ, ਕਦੇ ਪ੍ਰਾਹੁਣਾ ਰੁੱਸ ਗਿਆ।
ਤਾਂ ਰੁੱਸਣ ਵਾਲੀ ਗੱਲ ਯਾਰ। ਹੁਣ ਚੱਲ ਬਰਾਤ ਵਾਲੀ ਗੱਲ ਵਿਚਾਲੇ ਆ। ਮੇਰਾ ਯੂਪੀ 'ਚ ਟਾਇਰ ਪੈਂਚਰ ਹੋ ਗਿਆ, ਮੈਂ ਟਾਇਰ ਲਵਾਈ ਜਾਵਾਂ, ਪੈਂਚਰ ਲਵਾਈ ਜਾਵਾਂ, ਤੇ ਉੱਥੇ ਗੁਆਂਢੀਆਂ ਦਾ ਪ੍ਰਾਹੁਣਾ ਆਇਆ ਵਾ ਸੀ ਨੇੜੇ ਹੀ ਛੰਨ ਜੀ 'ਚ।
ਹੂੰ।
ਉਹ ਲੈ ਕੇ ਆ ਕੇ ਉੱਥੇ ਬਹਿ ਗਿਆ ਟਾਇਰਾਂ ਵਾਲੀ ਦੁਕਾਨ ਤੇ। ਨਾਲ ਹੀ ਉੱਥੇ ਚਾਹ ਵਾਲੇ ਦਾ ਖੋਖਾ ਸੀਗਾ। ਉਹ ਕਹਿੰਦਾ, "ਏ ਦੋ ਕੱਟ ਚਾਏ।" ਜੀਜਾ ਜੀ ਹੈ। <laughs> ਨਮਸਕਾਰ ਜੀਜਾ ਜੀ। ਚਾਹ ਵਾਲੇ ਨੇ ਵੀ ਬੁਲਾਈ।
ਠੀਕ ਹੈ।
ਮੈਂ ਕਿਹਾ ਚੰਗੀ ਚੜ੍ਹਾਈ ਬੰਦੇ ਦੀ ਹੈ ਨਾ। ਦੋ ਕੱਟ ਚਾਏ, ਕੱਟ ਪਹਿਲਾਂ ਹੀ ਕੱਪ ਐਡੇ ਐਡੇ ਆ, ਉਹਦੇ 'ਚ ਵੀ ਕੱਟ ਪਾਤਾ ਉਹਨੇ ਵੀ ਇੱਕ 'ਚ ਦੋ ਕਰ ਦੇ।
ਆਪਣੇ ਤਾਂ ਮਿੱਠਾ ਹੀ ਚੈੱਕ ਕਰਦੇ ਇਹਦੇ ਚ ਤਾਂ।
ਹਾਂ, ਕਹਿੰਦਾ, "ਏ ਦੋ ਪਾਰਲੇ ਜੀ।" ਮੈਂ ਕਿਹਾ ਸਾਲੇ ਦੋ ਪਾਰਲੇ ਜੀ ਕਿਵੇਂ ਖਾਣਗੇ ਇਹਦੇ ਨਾਲ?
ਹੋਰ।
ਗਾਂਹ ਚਾਹ ਵਾਲਾ ਵੀ ਪੂਰਾ ਸ਼ਰਾਰਤੀ ਆ, ਉਹ ਖੋਲੀ ਬੈਠਾ ਪਾਰਲੇ ਜੀ ਦਾ ਪੈਕਟ, ਇੱਕ ਇੱਕ ਬਿਸਕੁਟ ਦਿੱਤਾ ਦੋਨਾਂ ਨੂੰ, ਇੱਕ ਇੱਕ।
ਕੋਈ ਲੈ।
ਹਾਂਜੀ।
ਇੰਨੀ ਇੰਨੀ ਚਾਹ, ਇੱਕ ਇੱਕ ਬਿਸਕੁਟ ਖਾ ਕੇ, ਏ ਦੋ ਬੀੜੀ ਲਾ, ਇੱਕ ਇੱਕ ਬੀੜੀ ਦਿੱਤੀ। ਕਹਿੰਦਾ, ਜੀਜਾ ਜੀ ਕੁਛ ਹੋਰ? ਕਹਿੰਦਾ, ਲਾਭ ਕਿਆ ਰਹਿ ਗਿਆ, ਚਾय ਬਿਸਕੁਟ ਬੀੜੀ ਸਭ ਹੋ ਗਿਆ। ਪ੍ਰਾਹੁਣਾ ਐਡਾ ਬਾਗੋ ਬਾਗ ਯਾਰ, 3-4 ਰੁਪਈਆਂ ਚ ਛੱਡ ਹੀ ਗੱਲ ਦੇ। ਲਾ, ਮੈਂ ਕਿਹਾ ਸਾਡੇ ਸਾਲਾ ਪ੍ਰਾਹੁਣਾ ਆਇਆ ਹੁੰਦਾ 500 ਦੀ ਬੋਤਲ ਖਲਾਉਂਦਾ ਹੈਂ, ਇੱਕ ਮੁਰਗੇ ਦੀ ਜਾਨ ਜਾਂਦੀ, ਠੀਕ ਹੈ, ਫੇਰ ਉਹ ਖੁਸ਼ ਹੁੰਦਾ।
ਹੋਰ।
ਤੇ ਹਾਲੇ 2.5-3 ਰੁਪਈਏ ਚ ਪ੍ਰਾਹੁਣਾ ਬਾਗੋ ਬਾਗ ਆ ਯਾਰ। ਤੇ ਐਂ ਉਹਨਾਂ ਦੀ ਬਰਾਤ ਆ ਗਈ ਚਾਰਨਾਂ ਦੀ ਆਪਣੇ ਢਾਬੇ ਤੇ।
ਠੀਕ ਹੈ।
ਤੇ ਆ ਕੇ ਸ਼ਾਮ ਦਾ ਟਾਈਮ ਮੰਜਿਆਂ ਤੇ ਪੈ ਗਏ ਆਰਾਮ ਨਾਲ। ਸਾਡੇ ਨੌਕਰ ਨੇ ਕਹਿਤਾ, ਕਹਿੰਦਾ ਸ਼ਾਮ ਕਾ ਟਾਈਮ ਆ ਵੀ ਸੋਣਾ ਨਹੀਂ। ਸਾਲੇ ਦਾਲੇ ਹੋ ਗਏ ਉਹਦੇ, ਹੈ ਬੋਲਾ ਕੈਸੇ ਤੂੰ?
ਬਦਮਾਸ਼ੀ ਕਰਨ ਲੱਗ ਗਏ।
हाँ, मैं भी गया, मैं कहा भी चलो कोई नहीं भाई जी, बोल दिया ना बच्चे ने तो, है चाचा आप बोल दिया तो चुप कर जाते हैं। नहीं चाचा जी इसको ऐसा करते चाचा जी, ए, छोड़ना नहीं इसको। ਫੇਰ ਸਾਲੇ ਉਹਦੇ ਵੱਲ ਹੋ ਜਾ ਕਰਨ। ਉਹ ਦੀਪਾ ਆਪਣੇ ਬਰਾੜ ਹੋਟਲ ਵੇਖਿਆ ਬਾਘੇ ਪੁਰਾਣੇ ਬੱਸ ਸਟੈਂਡ ਦੇ ਸਾਹਮਣੇ?
ਹਾਂ ਹਾਂ ਹਾਂ।
ਉਹ ਹੋਟਲ ਵਾਲੇ ਮੁੰਡੇ ਉੱਥੇ ਟਰੱਕ ਲੈ ਕੇ ਗਏ ਵੇ ਸੀ।
ਠੀਕ ਹੈ।
ਉਹ ਆਪਣੇ ਬਾਰੇ ਚੰਗੀ ਤਰ੍ਹਾਂ ਜਾਣਦਾ ਸੀ। ਹੁਣ ਦੀਪਾ ਮੇਰੇ ਨਾਲ ਰਿਹਾ ਸੀ ਹਨਾ।
ਹੂੰ ਹੂੰ ਹੂੰ।
ਉਹਨੇ ਆਖਿਆ ਯਾਰ ਮਸਾਂ ਬਾਬੇ ਦੇ ਪੈਰ ਲੱਗੇ ਆ, ਵੀ ਸਾਲੇ ਵੀ ਇਹ ਬਰਾਤ ਵਾਲੇ ਕੁੱਟੇ ਜਾਣਗੇ ਤੇ ਮੈਨੂੰ ਲੱਗਦਾ ਪੈਰ ਪੱਟੇ ਜਾਣਗੇ।
ਹੂੰ ਹੂੰ ਹੂੰ।
ਉਹ ਮੈਨੂੰ ਕਹਿੰਦਾ ਬਾਬਾ ਯਾਰ ਗੁੱਸਾ ਨਹੀਂ ਕਰਨਾ ਯਾਰ, ਕਹਿੰਦਾ ਰਹਿਣ ਦੇ ਯਾਰ।
ਠੀਕ।
ਮੈਂ ਕਿਹਾ ਨਹੀਂ ਯਾਰ ਐਂ ਥੋੜੀ ਯਾਰ, ਮੈਂ ਕਿਹਾ ਆਪਣੇ ਬੰਦੇ ਦੇ ਗਲ ਪੈਂਦੇ ਸਾਲੇ ਯਾਰ। ਉਹ ਕਹਿੰਦਾ ਨਹੀਂ ਯਾਰ ਤੂੰ ਮੰਨ, ਤੂੰ ਅੰਦਰ ਚੱਲ। ਮੈਂ ਕਿਹਾ ਚੱਲ ਯਾਰ। ਅਸੀਂ ਅੰਦਰ ਕੁਰਸੀਆਂ ਡਾਹ ਲਈਆਂ ਆਪਣੇ ਜਿੱਥੇ ਭੱਠੀਆਂ ਸਾਡੀਆਂ, ਉੱਥੇ ਬਹਿ ਗਏ। ਤੇ ਉਹ ਸਾਲੇ ਅੰਦਰ ਆ ਗਏ ਭਾਈ। ਮੈਂ ਉਹਨੂੰ ਨੌਕਰ ਨੂੰ ਵੀ ਅੰਦਰ ਆਵਾਜ਼ ਮਾਰ ਲਈ, ਮੈਂ ਕਿਹਾ ਤੂੰ ਵੀ ਅੰਦਰ ਆਇਆ ਯਾਰ। ਉਹ ਅੰਦਰ ਆ ਗਏ, ਚੱਪਲ ਲਾਹ ਕੇ ਹੱਥ 'ਚ ਫੜੀ ਆਵੇ, ਹੇ ਤੇਰੀ ਮਾਂ ਕੋ ਤੇਰੀ ਕੋ ਕੋ। ਮੈਂ ਜਿਹੜੀ ਕੁਰਸੀ ਤੇ ਬੈਠੇ ਚੱਕ ਕੇ ਕੁਰਸੀ ਮੈਂ ਓ ਮਾਰੀ, ਮੈਂ ਗਲ 'ਚ ਪੈ ਗਈ। ਟੋਪੀ ਲਹਿ ਗਈ ਉਹਦੀ, ਕੰਨਾਂ ਕੋਲ ਦੀ ਪੈ ਗਈ, ਵਿੱਚੇ ਖੂਨ ਨਿਕਲਣ ਲੱਗ ਗਿਆ। ਕੁਰਸੀ ਗਲ ਚੋਂ ਵੀ ਭੱਜ ਲਿਆ। ਕੁਰਸੀ ਉਹਦੇ ਪਈ, ਮਗਰਲੇ ਪਹਿਲਾਂ ਭੱਜ ਲਏ ਜਿਹੜੇ ਮਗਰ ਆਉਂਦੇ ਸੀ।
ਅੱਛਾ ਜੀ।
ਮੈਂ ਫੱਟਾ ਚੱਕ ਲਿਆ, ਫਿਰ ਮੈਂ ਦੇ ਤੇਰੇ ਦੀ ਲੈ ਤੇਰੇ ਦੀ। ਉਹ ਤਾਂ ਨਿਕਲ ਗਏ ਕੰਜਰ ਦੇ ਆਏ, ਟਰੱਕਾਂ ਵਾਲਿਆਂ ਨੇ ਵੀ ਚੱਕ ਲਏ ਫੱਟੇ ਭਰਾਵਾ।
ਬਾਬਾ ਉਹਨਾਂ ਨੇ ਰੋਡ ਪਾਰ ਕਰਿਆ, ਭੱਜੇ ਜਾਂਦੇ ਨੇ ਸਿੱਧਾ ਹੀ,
ਕੋਈ ਵਿੱਚ ਕੋਈ ਮਾਰਦਾ ਹੈ।
ਮਾਣਾ ਵੇਖੀ
ਨਾ ਇੱਧਰ ਵੇਖਿਆ ਨਾ ਇੱਧਰ, ਵੱਡਾ ਰੋਡ ਸਿੱਧਾ ਹੀ ਲੰਘ ਗਏ। ਜੇ ਭੈਣ ਦੇ ਨਾਲ ਟਰੱਕ ਆ ਜਾਂਦਾ ਥੱਲੇ ਆ ਜਾਂਦੇ। ਇੱਕ ਭੱਜ ਲਿਆ ਐ ਟਾਇਰਾਂ ਵਾਲੇ ਵੱਲ ਨੂੰ, ਨਾਲੇ ਉਹ ਮਗਰ ਦੇਖੇ, ਚਾਚਾ ਜੀ ਨਾ, ਚਾਚਾ ਜੀ ਨਾ। ਮੈਂ ਕਿਹਾ ਅੱਗੇ ਦੇਖ, ਅੱਗੇ ਦੇਖ। ਅੱਗੇ ਕਦੋਂ ਦੇਂਦਾ ਉਹ? ਅੱਗੇ ਸਾਡਾ ਟਾਇਰਾਂ ਵਾਲੇ ਦਾ ਇੰਜਣ ਪਿਆ ਸੀ, ਉਹਦੇ 'ਚ ਫੁੜਕ ਕੇ ਫੜਾਕ ਦੇਣੇ ਵੱਜਿਆ, ਉਹ ਉੱਠ ਕੇ ਪਾਣੀ ਵਾਲੀ ਖੇਲ 'ਚ ਵੜ ਗਿਆ। ਮੈਂ ਕਿਹਾ ਹੁਣ ਕੁੱਟੂ ਸਾਲਿਆ, ਖੇਲ ਤੋਂ ਨਹੀਂ ਪਊ ਸਾਨੂੰ। ਇਹ ਚਾਚਾ ਜੀ ਮਤ ਮਾਰਨਾ, ਕਹਿੰਦਾ ਅੰਦਰ ਬੈਠਾ। ਮੈਂ ਕਿਹਾ ਪੰਗੇ ਹੀ ਕਿਉਂ ਲਿਆ ਜਦੋਂ ਇੰਨੇ ਜੋਗੇ ਹੈ ਨਹੀਂ ਤੁਸੀਂ, ਹਨਾ। ਚੱਲ ਮੈਂ ਛੱਡਤਾ, ਮੈਂ ਕਿਹਾ ਯਾਰ ਭਜਾ ਦੇ ਯਾਰ। ਤੇ ਦੀਪਾ ਕਹਿੰਦਾ ਚੱਲ ਮੈਂ ਲੈਟਰੀਨ ਜਾਇਆ, ਮੈਂ ਉਹਨੇ ਬੋਤਲ ਭਰ ਲਈ, 6-7 ਜਾਣੇ ਪਰਾਂ ਬੈਠੇ।
ਠੀਕ।
ਜੋ ਦੀਪੇ ਨੂੰ ਵੇਖਿਆ ਉੱਠ ਕੇ ਭੱਜ ਲਿਆ। ਉਹ ਕਹਿੰਦਾ ਬਹਿ ਜਾਓ ਵੱਡੇ ਬਦਮਾਸ਼ੋ, ਬਹਿ ਜਾਓ ਸਾਲਿਓ, ਮੈਂ ਆਪਦੇ ਕੰਮ ਆਇਆ। ਕਹਿੰਦਾ ਬੈਠ ਰਹੋ। ਕਹਿੰਦਾ ਮੈਂ ਇੰਨੇ ਜੋਗੇ ਹੈ ਹੀ ਨਹੀਂ ਸੀ, ਪੰਗਾ ਕਿਉਂ ਲੈ ਲਿਆ।
ਠੀਕ।
ਫੇਰ ਵੀ 10-15 ਵਾਰੀ ਗੇੜੇ ਕੱਢੇ ਵੀ ਸਰਦਾਰ ਕੋ ਮਾਰੇਂਗੇ। ਫਿਰ ਉਹ ਘਰ ਵਾਲੇ ਆ ਗਏ ਜਿਨ੍ਹਾਂ ਦੇ ਘਰੇ ਬਰਾਤ ਆਈ ਸੀ।
ਠੀਕ ਹੈ।
ਉਹ ਕਹਿੰਦੇ ਹਮ ਹੋਟਲ ਜਲਾ ਦੇਂਗੇ। ਮੈਂ ਕਿਹਾ ਮਾਚਿਸ ਦੇ ਦਿਓ ਭਾਈ।
ਆ ਜਾਓ।
ਉਹਨਾਂ ਨੇ ਮਾਚਿਸ ਦੇ ਦਿੱਤੀ। ਮੈਂ ਕਿਹਾ ਲਾ ਦਿਓ ਅੱਗ, ਜੇ ਬਾਪ ਕੇ ਹੋ ਤੋ ਲਾਓ, ਸਾਡਾ ਕਿਹੜਾ ਹੋਟਲ ਹੈ। ਮੈਂ ਕਿਹਾ ਅਸੀਂ ਤਾਂ ਕਿਰਾਏ ਤੇ ਲਿਆ ਹੈਂ, ਮਚਾਉਂਗੇ ਤੁਸੀਂ, ਲੜਨਗੇ ਉਹ ਤੁਹਾਡੇ ਨਾਲ, ਸਾਡਾ ਕੀ ਇਹਦੇ 'ਚ ਯਾਰ, ਲਾਓ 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 ਅੱਗ। ਮੈਂ ਕਿਹਾ ਮਿੰਟ ਮਾਰੋ। ਹੁਣ ਕਿਹੜਾ ਅੱਗ ਲਾਵੇ? ਕਹਿੰਦਾ ਮੈਂ ਕਹਿੰਦੇ ਘਰੇ ਨਹੀਂ ਰੱਖੀ ਦੇ ਸੀ ਸਾਲੇ ਇੱਕ ਡੋਡੂ।
ਹੂੰ।
ਤੇ ਮੈਂ ਮਹੀਨੇ ਡੇਢ ਮਹੀਨੇ ਬਾਅਦ ਉਹਨਾਂ ਦੇ ਪਿੰਡ ਹੀ ਚਲਿਆ ਗਿਆ
ਉਹ ਉਹਨਾਂ ਦੇ ਭਰਾ ਸੀਗੀ, ਉਹਨਾਂ ਨੇ ਬਾਬਾ ਪਛਾਣ ਲਿਆ ਹੋਣਾ।
ਜਿੱਥੋਂ ਦੀ ਬਰਾਤ ਸੀ। ਉੱਥੇ ਪ੍ਰੋਗਰਾਮ ਸੀਗਾ ਕਿਸੇ ਦੇ ਤੇ ਉਹਨੇ ਮੈਨੂੰ ਸੱਦ ਲਿਆ, ਅਸੀਂ ਦੋ ਜਾਣੇ ਚਲੇ ਗਏ ਭਰਾਵਾ। ਮੈਂ ਕਿਹਾ ਸਾਲਾ ਪਿੰਡ ਮੇਰੇ ਵੱਲ ਹੀ ਝਾਕੀ ਜਾਂਦਾ ਯਾਰ, ਬੰਦਾ ਨਹੀਂ ਵੇਖਿਆ ਇਹਨਾਂ ਨੇ ਜਾਂ ਸਰਦਾਰ ਨਹੀਂ ਵੇਖਿਆ। ਮੈਂ ਕਿਹਾ ਇਹਨਾਂ ਨੇ ਸਰਦਾਰ ਨਹੀਂ ਦੇਖਿਆ ਕਿਤੇ ਡੂੰਗਰ? ਡੂੰਗਰ ਕਹਿੰਦਾ ਸਰਦਾਰ ਤਾਂ ਬਹੁਤ ਵੇਖਿਆ ਪਰ ਤੂੰ ਨਹੀਂ ਵੇਖਿਆ ਇਹਨਾਂ ਨੇ। ਮੈਂ ਕਿਹਾ ਕਿਉਂ? ਕਹਿੰਦਾ ਇਹ ਉਹੀ ਆ ਜਿਹੜੇ ਕੁੱਟੇ ਸੀ ਉੱਥੇ ਢਾਬੇ ਤੇ। ਮੈਂ ਕਿਹਾ ਬੜਾ ਸੋਹਣੀ ਸੋਚ ਨਾਲ ਸੱਦਿਆ ਸਾਨੂੰ ਸਾਲਿਆ ਵੀ ਪਿੰਡ 'ਚ ਕਟਾਉਣ ਨੂੰ, ਹਨਾ।
ਵਾਰੀ।
ਫੇਰ ਵੀ ਮੈਂ ਡੱਬ 'ਚ ਹੱਥ ਜੇ ਮਾਰ ਕੇ 3-4 ਵਾਰੀ ਮੈਂ ਕਿਹਾ ਚਲੋ ਗੱਡੀ ਕੋਲੇ, ਸਾਰੇ ਹੀ ਖਿਸਕ ਗਏ, ਸਭ ਭੱਜ ਗਏ।
ਹੂੰ।
ਉਹਨਾਂ ਨੇ ਕਿਹਾ ਸਰਦਾਰ ਫੇਰ ਗਰਮ ਹੋ ਗਿਆ। ਉਹ ਮੈਨੂੰ ਕਹਿੰਦਾ ਬਸ ਹੁਣ ਨਹੀਂ ਆਉਂਦਾ ਕੋਈ। ਕਹਿੰਦੇ ਇੰਨੇ ਕਾਲੇ ਹੀ ਆ ਇਹ।
ਉਹ ਡਰਦੇ ਵੀ ਬਹੁਤ ਆ ਮਾਮਾ ਆਪਣੇ ਤੋਂ।
ਲੈ ਉਹਨਾਂ ਕੋਲੇ ਬੱਚਿਆਂ ਵਾਲਾ ਪਿਸਤੌਲ ਹੋਵੇ, ਆਪਣੇ ਕੋਲੇ ਉਹਨਾਂ ਨੂੰ ਆਪਣੇ ਕੋਲੇ ਰੀਜਨਲ ਹੀ ਲੱਗਦਾ ਵੀ ਸਰਦਾਰ ਹੈ, ਇਹਦੇ ਕੋਲੇ ਰੀਜਨਲ ਹੈ।
ਹੂੰ। ਸਰਦਾਰਾਂ ਤੋਂ ਡਰਦੇ ਵੀ। ਮਾਮਾ ਇੱਕ ਵਾਰੀ ਤੁਸੀਂ ਕਹਿੰਦੇ ਠਾੜ ਚ ਰਹਿਣ ਲੱਗ ਗਏ ਸੀਗੇ, ਤੇ ਉਹੀ ਬਾਬੇ ਕੋਲ ਤੁਹਾਡੇ ਘਰ ਦੇ ਜਾ ਵੜੇ ਵੀ ਸਾਡਾ ਮੁੰਡਾ ਕਿੱਥੇ ਦੱਸੋ।
ਹਾਂ ਹਾਂ, ਨਹੀਂ ਮੇਰੀ ਭੂਆ, ਹਾਂ ਅਸੀਂ ਢੋਲਕੀਆਂ ਕੁੱਟੀ ਜਾਈਏ ਹੈ ਨਾ, ਮੇਰੇ ਕੋਲੇ ਟੱਲੀਆਂ ਦੇ ਟਿੰਗ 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 ਟਿੰਗ।
ਭੂਆ ਜੀ। ਹਾਂਜੀ।
ਤੇ ਮੇਰੀ ਭੂਆ ਬਾਬਿਆਂ ਕੋਲੋਂ ਪੁੱਛ ਕਢਾਵੇ ਵਿਚਾਰਿਆਂ ਕੋਲ, ਅਖੇ ਸਾਡਾ ਬੱਚਾ ਗੁਆਚਿਆ ਵਾ।
ਵੀ ਕਿੱਥੇ ਸਾਡੇ ਬੱਚੇ। ਹਾਂਜੀ।
ਉਹ ਜਿਹੜੇ ਨਾਲ ਮੇਰੇ ਹੋਰ ਸੀਗੇ ਲਿੰਗੜ ਦੁਗੜ ਤੁਰੀ ਆਵੇ, ਜਿਹੜੇ ਸਾਰੇ ਟੱਲੀਆਂ ਵਜਾਉਣ ਵਾਲੇ ਆ ਨਾ, ਮੈਨੂੰ ਕਹਿੰਦੇ ਆਹ ਮਾਤਾ ਵਿਚਾਰੀ ਬਾਹਲੀ ਦੁਖੀ ਆ।
ਹੂੰ।
ਮੈਂ ਕਿਹਾ ਕਿਉਂ? ਕਹਿੰਦੇ ਇਹਨਾਂ ਦਾ ਜਵਾਕ ਗੁਆਚਿਆ। ਮੈਂ ਕਿਹਾ ਆਪਾਂ ਹੀ ਆ।
ਕਹਿੰਦਾ ਹੈਂ? ਮੈਂ ਕਿਹਾ ਆਪਾਂ ਹੀ ਆ।
ਭਾਈ ਦਾਸ ਹੀ ਹੈਗੇ।
ਤੇ ਕਹਿੰਦਾ ਫਿਰ ਦੱਸ ਦੇ। ਮੈਂ ਕਿਹਾ ਨਾ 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 ਨਾ, ਇਹ ਕੰਮ ਨਾ ਕਰਿਓ ਕੰਜਰ ਦੇ, ਫੜੇ ਜਾਵਾਂਗੇ। ਮੈਂ ਕਿਹਾ ਪਤਾ ਬਾਬੇ ਨੂੰ ਵੀ ਨਹੀਂ। ਮੈਂ ਕਿਹਾ ਡੁਪਲੀਕੇਟ ਹੀ ਹੈ ਵੀ, ਆਪਾਂ ਨੂੰ ਇੰਨਾ ਪਤਾ ਲੱਗ ਗਿਆ। ਮੈਂ ਕਿਹਾ ਜਿਹਦੇ ਨਾਲ ਮੇਰੇ ਫਿਰਦੇ ਆ ਨਾ ਬਾਬਾ, ਐਵੇਂ ਅੱਖਾਂ ਮੀਚ ਕੇ ਬਹਿ ਜਾ ਕਰੇ, ਆ ਜਾਊਗਾ ਤੇ ਬੈਠਾ ਤਾਂ ਤੇਰੇ ਕੋਲੇ ਆਊ ਕਿੱਥੋਂ ਹੈਂ?
ਬਾਬੇ ਦਾ ਦੇਖ ਲੈ ਜਗਦੀ ਕਿਹੜੀ ਹੈਗਾ।
ਜੇ ਇੱਦੀ ਸ਼ਕਤੀ ਫੜ ਕੇ ਬਾਂਹ ਫੜਾ ਦੇ ਹੈਨਾ। ਤੇ ਫੇਰ ਬਾਅਦ ਚ ਸਾਰੇ ਚਿੱਠੇ ਖੁੱਲੇ ਜਦੋਂ ਫਿਰ ਮੈਂ ਮਿਲਿਆ ਭੂਆ, ਮੈਂ ਕਿਹਾ ਉੱਥੇ ਹੀ ਟੱਲੀਆਂ ਮੈਂ ਵਜਾਉਂਦਾ ਹੁੰਦਾ ਜਿਹੜੇ ਬਾਬੇ ਕੋਲ।
ਜਿਹੜੇ ਬਾਬੇ ਨੂੰ ਕਹਿੰਦੇ ਸੀ, ਬਾਬਾ ਜੀ ਦੇ ਤਾਂ ਬੰਦਾ ਬੱਚਾ,
ਹਾਂ, ਕਹਿੰਦੀ ਨਪੁੱਤਿਆਂ ਦਾ ਸਾਨੂੰ ਤਾਂ ਕਹਿੰਦਾ ਇੱਥੋਂ ਬੈਠਾ ਮੈਂ ਦੂਰ ਤੱਕ ਨਿਗਾਹ ਮਾਰ ਦਿੰਦਾ। ਮੈਂ ਕਿਹਾ ਕਿੱਥੇ ਨਿਗਾਹ ਤਾਂ ਸਰਾਣੇ ਨਹੀਂ ਵੱਜਦੀ ਸੀ ਉਹ ਤਾਂ ਸਾਡੇ ਵੱਲ ਨਾ ਵੀ ਆਹ ਬੈਠਾ ਅੱਠ ਖਾ ਕੇ ਰੋਟੀਆਂ ਸਾਡੇ ਕੋਲੇ ਬੈਠਾ ਪੱਦ ਮਰੀ ਜਾਂਦਾ ਜਵਾਕ ਤਾਂ ਹੈਂ।
ਉਹਨੂੰ ਤਾਂ ਕੋਲ ਨਹੀਂ ਨਿਗਾਹ ਵੱਜੀ। ਤੇ ਫਿਰ ਕਿੰਨੇ ਦਿਨਾਂ ਬਾਅਦ ਬਾਬਾ ਘਰੇ ਆ ਗਏ ਵਾਪਸ ਉਰੇ?
ਟਾਈਮ ਨਾਲ ਫੜੇ ਜਾਂਦੇ ਸੀ, ਇੱਕ ਵਾਰੀ ਥੋੜਾ ਗਏ।
ਟਾਈਮ ਨਾ ਬੜੇ। ਠੀਕ।
ਮੈਂ ਈਸ਼ੂ ਨੂੰ ਮਿਲਾਇਆ ਬਾਪੂ ਮੇਰਾ, ਮੈਂ ਕਿਹਾ ਬਾਪੂ ਦੱਸੀ ਇਹਨੂੰ, ਮੈਂ ਕਿਹਾ ਸਾਰੀ ਗੱਲਬਾਤ ਇੱਕ ਦਿਨ ਦਾਦੇ ਪੁੱਤ ਦੀ ਕਰਾਈ ਇਹਨਾਂ ਦੀ।
ਹੂੰ।
ਹਾਂ, ਕਹਿੰਦਾ ਕੁੱਟਦੇ ਤਾਂ ਹੁੰਦੇ ਸੀ, ਐਂ ਕਿਹਾ ਉਹਨੇ ਬੜੇ ਆਏ, ਹਾਂ ਬਹੁਤ ਕੁੱਟਦੇ। ਈਸ਼ੂ ਨੂੰ ਮੈਂ ਕਿਹਾ ਤੂੰ ਪੁੱਤ ਕਿਤੇ ਤੇਰੇ ਲੱਪੜ ਵੀ ਨਹੀਂ ਮਾਰਿਆ ਹਨਾ?
ਹਾਂ, ਸਹੀ ਹੈ।
ਠੀਕ। ਮਾਮਾ ਜਿਵੇਂ ਤੂੰ ਸ਼ੁਰੂ ਤੋਂ ਐਲਤੀ ਸੀਗਾ, ਹੁਣ ਤੇਰਾ ਮੁੰਡਾ ਉਹ ਵੀ ਇਸ ਤਰ੍ਹਾਂ ਹੀ ਐਲਤੀ ਹੈ ਤੇ ਉਹ ਸਿਆਣਾ ਤੇਰੇ ਨਾਲੋਂ?
ਐ ਨਾ ਨਾ, ਸਿਆਣਾ ਕਿੱਥੇ ਆ ਭਰਾਵਾ,
ਮਤਲਬ ਜੁੱਗ ਨੂੰ ਜੁੱਗ ਟੱਕਰਿਆ ਵਾ।
ਪੂਰਾ ਮੇਰਾ ਹੀ ਹੈ, ਪੂਰਾ ਸ਼ਰਾਰਤੀ ਹੈ।
ਨਹੀਂ ਆਪਦੇ ਬਾਰੇ ਤੂੰ ਦੱਸਿਆ ਹੁਣ ਆਪਦੇ ਕੋਈ ਮੁੰਡੇ।